ਕੀ ਫਤਿਹ। ਮੇਰੀ ਸਾਰੇ ਇੱਥੇ ਖੜੇ ਕਿਸਾਨਾਂ ਨੂੰ ਬੇਨਤੀ ਹੈ ਜੀ, ਸਾਰੇ ਇੱਥੇ ਖੜੇ ਕਿਸਾਨਾਂ ਨੂੰ ਔਰ ਜਿੰਨੇ ਸਾਡੇ ਲੀਡਰਸ਼ਿਪ ਹੈ, ਕਿ ਆਪਾਂ ਨੂੰ ਇੱਥੇ ਖੜਨ ਦਾ ਕੋਈ ਲਾਭ ਨਹੀਂ ਹੈ। ਸਰਕਾਰ ਦੇ ਨਾਲ ਗੱਲਬਾਤ ਚੱਲ ਰਹੀ ਹੈ। ਕਦੇ ਕੋਈ ਸਮਾਂ ਸੀ ਜਦੋਂ ਸਾਨੂੰ ਮਤਲਬ ਜ਼ਬਰਦਸਤੀ ਅੱਗੇ ਜਾ ਕੇ ਤੇ ਬੈਠਣਾ ਪਿਆ, ਕਿਉਂਕਿ ਉਦੋਂ ਦਿੱਲੀ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ ਸੀ। ਅੱਜ ਹਾਲਾਤ ਤੁਹਾਡੀ ਤਾਕਤ ਨੇ ਇਵੇਂ ਦੇ ਬਣਾਤੇ ਆ ਕਿ ਕੇਂਦਰ ਸਰਕਾਰ ਬਾਰ-ਬਾਰ ਚੰਡੀਗੜ੍ਹ ਆ ਕੇ ਤੁਹਾਡੇ ਨਾਲ ਗੱਲਬਾਤ ਕਰ ਰਹੀ ਹੈ। ਅਗਲੀ ਮੀਟਿੰਗ ਜਿਹੜੀ ਹੈ, ਰਾਤੀ ਮੀਟਿੰਗ ਡੇਢ ਵਜੇ ਖਤਮ ਹੋਈ ਹੈ, ਅਗਲੀ ਮੀਟਿੰਗ ਫੇਰ ਐਤਵਾਰ ਦੀ ਤੈਅ ਹੈ। ਸੋ ਇਸ ਦੇ ਵਿੱਚ ਆਪਾਂ ਨੂੰ ਜਿਹੜਾ ਹੈ ਬਿਲਕੁਲ ਸ਼ਾਂਤਮਈ ਢੰਗ ਦੇ ਨਾਲ ਬੈਠਣਾ ਚਾਹੀਦਾ ਹੈ। ਇਧਰਲੇ ਪਾਸਿਓਂ ਧੱਕਾ ਹੁੰਦਾ ਸੀ, ਤੁਹਾਨੂੰ ਪਤਾ ਹੈ ਕਿ ਪਰਸੋਂ ਸਾਰਾ ਦਿਨ ਬਿਨਾਂ ਵਜ੍ਹਾ ਇਧਰਲੇ ਪਾਸਿਓਂ ਗੋਲੀਆਂ ਚੱਲਦੀਆਂ ਰਹੀਆਂ, ਅੱਥਰੂ ਗੈਸ ਦੇ ਗੋਲੇ ਜਿਹੜੇ ਆ ਸੁੱਟੇ ਜਾਂਦੇ ਰਹੇ। ਉਹਨੂੰ ਡੀਜੀ ਦੀ ਮੀਟਿੰਗ ਦੇ ਵਿੱਚ ਜੋ ਸ਼ਾਮ ਨੂੰ ਰਾਜਪੁਰੇ ਹੋਈ, ਉੱਤੇ ਵੱਡੇ ਪੱਧਰ ਦੇ ਉੱਤੇ ਰੱਖ ਕੇ ਤੇ ਇਹਨਾਂ ਨੂੰ ਥੋੜਾ ਜਿਹੜਾ ਇਹਨਾਂ ਨੂੰ ਵੀ ਟਿਕਾਇਆ ਕਿ ਤੁਸੀਂ ਨੌਜਵਾਨਾਂ ਨੂੰ ਨਾ ਭੜਕਾਓ। ਜਦੋਂ ਬਿਨਾਂ ਵਜ੍ਹਾ ਤੁਸੀਂ ਅਗਲੇ ਪਾਸਿਓਂ ਕਰਦੇ ਹੋ ਫਾਇਰਿੰਗ, ਤਾਂ ਨੌਜਵਾਨ ਜਿਹੜੇ ਆ ਉਹ ਫਿਰ ਤੈਸ਼ ਦੇ ਵਿੱਚ ਆ ਕੇ ਤੇ ਅੱਗੇ ਨੂੰ ਵਧਣਗੇ, ਕਲੇਸ਼ ਵਧੂਗਾ। ਸੋ ਅਸੀਂ ਇਹ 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 ਤੇ ਸਾਡਾ ਇਤਿਹਾਸ ਹੈ ਕਿ ਸਾਨੂੰ ਗੋਲੀਆਂ ਰੋਕ ਨਹੀਂ ਸਕਦੀਆਂ, ਪਰ ਉਹ ਜਿਹੜੀਆਂ ਚੀਜ਼ਾਂ ਨੇ ਉਹ ਆਪਾਂ ਨੇ ਉਦੋਂ ਤੱਕ ਨਹੀਂ ਕਰਨੀਆਂ ਜਦੋਂ ਤੱਕ ਸਾਡੀਆਂ ਮੀਟਿੰਗਾਂ ਦਾ ਸਿਲਸਿਲਾ ਚੱਲ ਰਿਹਾ। ਮੀਟਿੰਗਾਂ ਦਾ ਸਿਲਸਿਲਾ ਚੱਲ ਰਿਹਾ ਉਨੀ ਦੇਰ ਤੱਕ ਮੇਰੀ ਬੇਨਤੀ ਹੈ ਸਾਰਿਆਂ ਨੂੰ ਹੱਥ ਜੋੜ ਕੇ, ਬਤੌਰੇ ਐਸਕੇਐਮ ਦੇ ਆਗੂ ਹੋਣ ਦੇ ਨਾਤੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਇੱਥੇ ਹਾਲਾਤ ਦਾ ਜਾਇਜ਼ਾ ਲੈਣ ਵਾਸਤੇ ਆਗੂ ਖੜੇ ਆ, ਆਪਾਂ ਸਟੇਜ ਤੋਂ ਅੱਗੇ ਨਾ ਆਈਏ। ਸਾਰਿਆਂ ਨੂੰ ਬੇਨਤੀ ਹੈ ਕਿ ਸਟੇਜ ਤੋਂ ਅੱਗੇ ਨਾ ਆਓ। ਜਦੋਂ ਤੁਸੀਂ ਇੱਥੇ ਅੱਗੇ ਜਾਂਦੇ ਹੋ, ਉਹ ਫਿਰ ਕੋਈ ਨਾ ਕੋਈ ਬਹਾਨਾ ਬਣਾ ਕੇ ਜਾਂ ਹੋਰ ਵੀ ਕੁਝ ਪਿੱਛੋਂ ਆਉਂਦੇ ਆ, ਜਿਵੇਂ ਕੱਲ੍ਹ ਵੀ ਕੁਝ ਵਾਪਰਿਆ ਹੈ। ਤੇ ਜੇਕਰ ਕਿਸੇ ਸੰਸਥਾ ਨੂੰ ਜਾਂ ਕਿਸੇ ਨੂੰ ਕੋਈ ਲੱਗਦਾ ਹੈ, ਤੇ ਉਹ ਕੋਈ ਆਪਣੀ ਜ਼ਿੰਮੇਵਾਰੀ ਦੇ ਉੱਤੇ, ਆਪਣੇ ਲੈਵਲ ਦੇ ਉੱਤੇ ਉਹਦੀ ਮਰਜ਼ੀ ਹੈ। ਲੇਕਿਨ ਜਿਹੜੇ ਤੁਸੀਂ ਜਥੇਬੰਦਕ ਲੋਕ ਹੋ, ਜਿਹੜੇ ਜਥੇਬੰਦੀਆਂ ਦੇ ਨਾਲ ਆਏ ਹੋ, ਉਹ ਆਗੂਆਂ ਦਾ ਹੁਕਮ ਮੰਨਦੇ ਹੋਏ ਸਟੇਜ ਤੋਂ ਅੱਗੇ ਨਾ ਆਓ। ਸਟੇਜ ਦੇ ਉੱਤੇ ਉੱਥੇ ਆਗੂਆਂ ਦੇ ਜਿਹੜੇ ਆ ਤੁਸੀਂ ਵਿਚਾਰ ਸੁਣਨੇ ਆ, ਸੁਣੋ। ਇੱਥੇ ਜਿਹੜਾ ਵਾ ਇਸ ਢੰਗ ਦੇ ਨਾਲ ਸਾਨੂੰ ਆ ਰੋਕ ਨਾ ਲਾਉਣੀ ਪਏ। ਇਹ ਰੋਕ ਲਾਈ ਕਿਹਦੇ ਵਾਸਤੇ ਹੈ? ਆਪਣੇ ਜਥੇਬੰਦਕਾਂ ਵਾਸਤੇ। ਤੇ ਫਿਰ ਅਸੀਂ ਜਥੇਬੰਦਕ ਹੀ ਨਹੀਂ ਜੇ ਆਪਾਂ ਆਪਣੇ ਆਗੂਆਂ ਦਾ ਕਹਿਣਾ ਨਹੀਂ ਮੰਨਦੇ। ਸੋ ਕਹਿਣਾ ਮੰਨੋ, ਇਵੇਂ ਦਾ ਮਾਹੌਲ ਨਾ ਬਣਾਈਏ ਕਿ ਉਹ ਕੀ ਕਰ ਰਹੇ ਨੇ, ਉਹ ਕਿਵੇਂ ਹੈ। ਦੇਖੋ, ਉਹ ਤਾਂ ਇਸ ਵੇਲੇ ਤੁਹਾਨੂੰ ਉਹ ਜਿਹੜਾ ਦੁਸ਼ਮਣ ਮੁਲਕ ਹੈ ਉਹਨਾਂ ਨਾਲੋਂ ਵੀ ਕਿਤੇ ਮਾੜਾ ਸਮਝ ਰਹੇ ਆ। ਕਾਰਨ ਜਿਵੇਂ ਇੱਥੇ ਆਈਜੀ ਨਾਲ ਗੱਲ ਹੋਈ ਸੀ, ਡੀਆਈਜੀ ਨੇ ਕਿਹਾ ਸੀ ਇਦਾਂ ਦੀ ਗੱਲ ਕਿ ਅੱਗੋਂ ਗੋਲੀਆਂ ਚੱਲ ਰਹੀਆਂ ਨੇ, ਏਡੀ ਵੱਡੀ ਮਤਲਬ ਕਰੂਰਤਾ। ਤੇ ਕਰੂਰਤਾ ਤਾਂ ਉਹ ਕਰਨਗੇ ਹੀ, ਕਿਉਂਕਿ ਇਹ ਕੋਈ ਮੋਦੀ ਨਹੀਂ ਕਰ ਰਿਹਾ ਸਿੱਧੇ ਰੂਪ ਦੇ ਵਿੱਚ, ਇਹ ਕੋਈ ਗਵਰਨਮੈਂਟ ਨਹੀਂ ਕਰ ਰਹੀ, ਇਹ ਉਹ ਕਾਰਪੋਰੇਟ ਅਦਾਰੇ ਜਿਹੜੇ ਨੇ ਇਹਨਾਂ ਕੋਲੋਂ ਕਰਵਾ ਰਹੇ ਨੇ। ਉਹ ਤੁਹਾਨੂੰ ਮਰਵਾਉਣਗੇ ਵੀ, ਉਹ ਆਪਸ ਦੇ ਵਿੱਚ ਵੀ ਲੜਾਉਣਗੇ। ਉਹ ਸਾਜ਼ਿਸ਼ ਤਹਿਤ ਅੱਜ ਉਹ ਫਾਇਰਿੰਗ ਹੋਣੀ ਹੈ, ਇਹਦਾ ਇਲਜ਼ਾਮ ਵੀ ਉਹ ਤੁਹਾਡੇ ਤੇ ਲਾਉਣਗੇ। ਜਿਵੇਂ ਹੁਣੇ ਗੱਲ ਆਈ ਹੈ ਕਿ ਇਧਰਲੇ ਪਾਸੇ ਸਿਕਿਉਰਿਟੀ ਵਾਲੇ ਜਿਹੜੇ ਆ ਉਹ ਇੱਧਰ ਆਏ ਹੋਏ ਸੀ।
ਠੀਕ ਹੈ? ਉਹ ਜਿਹੜੇ ਇੱਥੇ ਆ ਕੇ ਬੈਠੇ ਹੁੰਦੇ ਆ, ਇੱਧਰ ਆਉਂਦੇ ਆ, ਉਹ ਸਾਜ਼ਿਸ਼ਾਂ ਤਹਿਤ ਹੀ ਆ। ਉਹ ਕੋਈ ਤੁਹਾਡੇ ਤੇ ਗਲਤ ਕਾਰਵਾਈ ਕਰਨ ਲਈ ਉਹ ਇੱਧਰਲੇ ਪਾਸੇ ਨੂੰ ਉਹ ਤੁਹਾਡੇ ਅਮ, ਉਹ ਕੀ ਹੈ, ਖੋਲ ਜਿਹੜੇ ਆ, ਗੋਲੀ ਉਧਰ ਚੱਲਦੀ ਹੈ, ਖੋਲ ਇੱਧਰੋਂ ਮਿਲਦੇ ਆ। ਉਹ ਕਿਉਂ ਮਿਲਦੇ ਆ? ਕਿ ਉਹਨਾਂ ਇਹ ਕਹਿਣਾ ਕਿ ਫਾਇਰਿੰਗ ਇੱਧਰੋਂ ਹੋ ਰਹੀ ਹੈ, ਸਾਨੂੰ ਮਜਬੂਰਨ ਕਰਨੀ ਪੈਂਦੀ ਹੈ। ਖਨੌਰੀ ਵੀ ਉਹਨਾਂ ਨੇ ਸੀਆਈਡੀ ਵਾਲੇ ਕਾਬੂ ਕੀਤਾ ਜਿਹੜਾ ਇਧਰੋਂ ਉਧਰਲੇ ਪਾਸੇ ਨੂੰ ਪਥਰਾਅ ਕਰ ਰਿਹਾ ਸੀ। ਸੋ ਮੇਰਾ ਮਤਲਬ ਹੈ ਕਿ ਆਪਾਂ ਡਿਸਟੈਂਸ ਬਣਾ ਕੇ ਰੱਖੀਏ, ਗੱਲਬਾਤ ਚੱਲ ਰਹੀ ਹੈ, ਸਟੇਜ ਤੋਂ ਅੱਗੇ ਨਾ ਆਈਏ। ਸੋ ਇਸ ਬੇਨਤੀ ਨੂੰ ਪ੍ਰਵਾਨ ਕਰੋ। ਕਾਰਪੋਰੇਟਾਂ ਨੇ ਤੁਹਾਨੂੰ ਉਜਾੜਨ ਵਾਸਤੇ, ਤੁਹਾਨੂੰ ਮਰਵਾਉਣ ਵਾਸਤੇ, ਤੁਹਾਡੇ ਖੇਤ ਖੋਹਣ ਵਾਸਤੇ, ਤੁਹਾਡੇ ਕਾਰੋਬਾਰ ਖੋਹਣ ਵਾਸਤੇ ਉਹ ਮਗਰ ਤਗੜੇ ਹੋ ਕੇ ਲੱਗੇ ਆ ਤੇ ਮੋਦੀ ਉਹਨਾਂ ਦਾ ਚੌਕੀਦਾਰ ਬਣ ਕੇ, ਉਹਨਾਂ ਦੀ ਰਖੈਲ ਬਣ ਕੇ ਤੇ ਇਹ ਕੰਮ ਕਰਦਾ ਪਿਆ। ਇਸ ਕਰਕੇ ਇਹ ਕੋਈ ਸਰਕਾਰੀ ਵਾਰਤਾ ਨਾ ਸਮਝੋ ਇਸ ਚੀਜ਼ ਨੂੰ ਕਿ ਇਹ ਕੋਈ ਸਰਕਾਰੀ ਕਾਰਵਾਈ ਹੈ। ਇਹ ਡਾਇਰੈਕਟ ਰੂਪ ਦੇ ਵਿੱਚ ਕਾਰਪੋਰੇਟਾਂ ਵੱਲੋਂ ਕੀਤੇ ਜਾ ਰਹੇ ਹਮਲੇ ਨੇ ਜਿਹੜੇ ਪੂਰੇ ਵਰਲਡ 'ਚ ਹੋ ਰਹੇ ਨੇ। ਇਹ ਪੂਰਾ ਯੂਰਪ ਜਿਹੜਾ ਹੈ, ਜਿਨ੍ਹਾਂ ਨੂੰ ਵੱਡੇ ਪੱਧਰ ਦੇ ਉੱਤੇ ਜਿਹੜੀਆਂ ਨੇ ਉਹ ਸਬਸਿਡੀਆਂ ਮਿਲ ਰਹੀਆਂ ਨੇ, ਸਾਡੇ ਤੋਂ ਵੀ ਵੱਧ ਸਬਸਿਡੀਆਂ ਮਿਲ ਰਹੀਆਂ ਨੇ, ਉਹਨਾਂ ਦੀ ਥੋੜੀਆਂ ਜਿਹੀਆਂ ਸਬਸਿਡੀਆਂ 'ਚ ਕਟੌਤੀ ਕਰਨ ਦੀ ਗੱਲ ਕੀਤੀ ਹੈ। ਪੂਰੇ ਯੂਰਪ ਦੇ ਵਿੱਚ ਉਹਨਾਂ ਨੇ ਜਾਮ ਲਾਤੇ ਆ, ਉਹਨਾਂ ਸਰਕਾਰਾਂ ਨੂੰ ਝੁਕਾਤਾ ਉਹਨਾਂ ਨੂੰ। ਸੋ ਇਹ ਕਾਰਪੋਰੇਟ ਸਾਰਿਆਂ ਨੂੰ ਹੀ ਦਬਾਉਣ ਦੀ ਵਰਲਡ ਲੈਵਲ ਦੇ ਉੱਤੇ ਇਹਨਾਂ ਦੀ ਇਹ ਕੋਸ਼ਿਸ਼ ਹੈ ਕਿ ਸਾਰੇ ਕਾਰੋਬਾਰ ਨੂੰ ਆਪਣੇ ਹੱਥਾਂ ਦੇ ਵਿੱਚ ਲਿਆ ਜਾਵੇ। ਸੋ ਜਜ਼ਬਾਤੀ ਹੋ ਕੇ ਆਪਾਂ ਕੋਈ ਵੀ ਇਦਾਂ ਦਾ ਗਲਤ ਕੰਮ ਨਹੀਂ ਕਰਨਾ ਜਿਹੜਾ ਸਾਡੇ ਕਿਸਾਨਾਂ ਲਈ ਵੀ ਅਹ, ਨੁਕਸਾਨਦੇਹ ਹੋਵੇ ਤੇ ਉਹ ਕੌਮ ਲਈ ਉਹ ਕੋਈ ਐਦਾਂ ਦੀ ਗੱਲ ਬਣ ਜੇ ਕਿ ਮੁੜ ਕੇ ਉਸ ਦੇ ਵਿੱਚੋਂ ਸਾਡੇ ਲਈ ਨਿਕਲਣਾ ਔਖਾ ਹੋ ਜਾਵੇ। ਇਸ ਕਰਕੇ ਹੌਸਲੇ ਦੇ ਨਾਲ ਰਹੋ। ਜੇਕਰ ਗੱਲ ਫਿਰ ਉੱਥੇ ਹੈ ਕਿ ਜੇਕਰ ਜਾਣ ਦੀ ਲੋੜ ਪੈਂਦੀ ਵੀ ਹੈ ਤੇ ਕੋਈ ਗੱਲ ਨਹੀਂ, ਫਿਰ ਆਗੂ ਮੂਹਰੇ ਲੱਗ ਕੇ ਜਾਣਗੇ। ਫਿਰ ਨੌਜਵਾਨਾਂ ਨੂੰ ਜਿਹੜਾ ਫਿਰ ਉਹ ਅਸੀਂ ਮੂਹਰੇ ਲੱਗ ਕੇ ਤੇ ਅਸੀਂ ਇਹ ਉਲਾਂਭਾ ਨਹੀਂ ਅਸੀਂ ਕਦੇ ਵੀ ਆਉਣ ਦੇਣਾ ਕਿ ਨੌਜਵਾਨਾਂ ਦੇ ਉੱਤੇ ਜਿਹੜਾ ਉਹ ਕੋਈ ਇਵੇਂ ਦਾ ਮਾਹੌਲ ਬਣਿਆ ਤੇ ਆਗੂ ਪਿੱਛੇ ਸਨ, ਫਿਰ ਆਗੂ ਮੂਹਰੇ ਲੱਗਣਗੇ। ਸੋ ਆਪ ਸਟੇਜ ਤੇ ਜਾਓ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।